ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਜੀ ਅੱਜ ਨਾਨਕੇ ਤੇ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਘੋੜੀ ਵੇਖਣ ਆਏ ਹਾਂ। ਸਾਡੇ ਨਾਨਕੇ ਵਾਲਿਆਂ ਲਈ ਘੋੜੀ ਤੇ ਤੁਹਾਨੂੰ ਵਿਖਾਉਂਦੇ ਆਹ ਘੋੜੀ ਲਈ ਆ ਤੇ ਆ ਆ ਜੀ ਇਹਨਾਂ ਦੇ ਡੰਗਰ ਵੇਖ ਸਕਦੇ ਤੇ ਸਾਰੇ ਵੇਖਣ ਦੇ ਘੋੜੀ ਗਾਈਸ।
ਵਾਲੇ ਦੇਣਾ ਇਹ ਤਾਂ ਲక్ష్ਮੀ ਆ।
ਤੇ ਹੈਲੋ ਮਾਸੀ ਜੀ, ਕੋ ਪਾਪਾ ਖਿਚਾਉਂਦੇ ਆ ਜੀ ਫੋਟੋਆਂ।
ਨਹੀਂ ਡੈਡੀ ਖੋਲ ਕੇ ਆਣ ਹੁੰਦੇ ਫਿਰ ਸਾਰਾ ਕੁਝ ਦਿਖਾਣਾ ਆਹ ਕਾਕਾ ਵੀ ਛੋਟਾ ਕਿਊਟ ਆਹ ਦੂਜਾ ਵਿਖਾ ਛੋਟਾ।
ਗਾਈਸ ਵੇਖ ਸਕਦੇ ਜੋ। ਕੀ ਨੇਮ ਇਹਦਾ? ਗਾਈਸ ਇੱਧਰ ਇਹ ਕੀ ਇਹ ਕੌਣ ਹੁੰਦਾ ਇੱਕ?
ਕਿੰਨਾ ਸੋਹਣਾ ਕਿਆ ਹੈ?
ਇਹਦਾ ਨਾਮ ਸ਼ਾਨੂ ਰ-
ਸ਼ਾਨੂ, ਇਹ ਸਾਡਾ ਸ਼ਾਨੂ ਤੇ ਉਹ ਕੱਟੀ ਹੁੰਦੀ ਆ ਤੇ ਉਹਦਾ ਨਾਮ ਅਸੀਂ ਰੌਣਕ ਰੱਖਿਆ ਹੈ।
ਤੇ ਉਹਦਾ ਨਾਂ
ਇਹਦਾ ਰੌਣਕ ਆ।
ਉਹਦਾ ਗਾਈਸ ਰੌਣਕ ਆ ਤੇ ਉਹਨਾਂ ਦੇ ਵੀ ਰੱਖੇ ਆ।
ਉਹਨਾਂ ਦਾ ਨਾਮ ਹੀ ਆ। ਇਹ ਮੇਰੇ ਸਾਡੇ ਇਹ ਵੱਡੇ ਨਾਨੇ ਦੀ ਰੌਣਕ ਆ।
ਚੱਲ ਅਮਨ ਇਹ ਇਸੇ ਵਾਰਦੀ ਵਾ।
ਤੇ ਇਹਦਾ ਨਾਂ, ਇੱਕ ਦਾ ਨਾਂ ਗੋਲੂ ਵੀ ਆ, ਉਹ ਪਤਾ ਨੀ ਕਿੱਥੇ।
ਤੇ ਕਿਹੜਾ ਗੋਲੂ?
ਗੋਲੂ ਕਿੱਥੇ ਗਿਆ? ਗੋਲੂ ਆ, ਗੋਲੂ ਆਈ।
ਗਾਈਸ ਇਹਦਾ ਨਾਮ ਗੋਲੂ ਵਾ। ਹੈਲੋ ਗੋਲੂ।
ਆ ਸਾਡਾ ਗੋਲੂ ਆ।
ਆਇਆ ਜੀ ਗਾਈਸ ਸਾਡੇ ਨਾਨਕੇ ਤੇ ਆਪਾਂ ਗੱਡੀ ਲਾ ਲਈ ਆ, ਵੇਖ ਸਕਦੇ ਜੋ।
ਆਈ ਆਪਾਂ ਆਏ ਨਾਨਕੇ ਜੀ।
ਕੁੱਤਾ ਦਿਖਾ।
ਗਾਈ ਫੜੀ ਅਮਨ। ਗਾਈਸ ਆ ਕੱਛੂ ਕੰਮਾ ਵੀ ਆ ਤੇ ਆ ਇਹਨਾਂ ਦਾ ਕੁੱਤਾ। ਕੁੱਤੇ ਦਾ ਨਾਮ ਕੀ ਆ?
ਮੈਕਸ।
ਹੈ ਲੱਡੂ ਕਹਿੰਦੇ।
ਮੈਕਸ। ਨਹੀਂ, ਮੈਕਸ।
ਮੈਕਸ ਕੁੱਤੇ ਦਾ ਨਾਮ ਹੈ ਤੇ ਆਹ ਤੋਤਾ ਵਾ।
ਤੋਦ ਨਾ ਮਿੱਠੂ ਆ।
ਇਹਦੇ ਨਾਲ ਮਿ- ਮਿੱਠੂ ਹੀ।
ਮਿੱਠੂ। ਤੇ ਆ ਆ ਜੀ ਮਾਸੀ ਹੁਣਾਂ ਦਾ ਘਰ ਗਾਈਸ। ਗਾਈਸ ਮਾਸੀ ਬਣਾਉਂਦੀ ਜੀ ਪਕੌੜੇ,
ਆਲੂ ਫਿੰਗਰ।
ਆਲੂ ਫਿੰਗਰ ਵਾਲੇ ਪਕੌੜੇ ਬਣਾਉਂਦੀ ਮਾਸੀ। ਵੀ ਤੁਸੀਂ ਕੀ ਕਰਨ ਦੇ?
ਮੈਂ ਚਾਹ ਬਣਾਉਂਦੀ।
ਚਾਹ ਬਣਾਉਂਦੇ ਵਾ। ਤੇ ਗਾਈਸ ਹੁਣ ਆਪਾਂ ਆਪ ਲੈ ਕੇ ਆਏ ਸੀ ਮਠਿਆਈ। ਹੈਲੋ ਪਾਪਾ ਸੁੱਤਾ ਵਾ? ਮਿੱਠੂ
ਮਿੱਠੂ।
ਗਾਈਸ ਹੁਣ ਆਪਾਂ ਖਾਣ ਲੱਗੇ ਪਕੌੜੇ ਤੇ ਚਾਹ ਪੀਣ ਲੱਗੇ ਵਾ। ਵੀ ਸਤਿ ਸ਼੍ਰੀ ਅਕਾਲ। ਤੇ ਗਾਈਸ ਮੈਂ ਖਾਣੇ ਪਕੌੜੇ ਖਾ ਲਵਾਂ ਆਣ ਕੇ।
ਆ ਜੇ ਵੱਧ ਦੁਆਲੇ ਤੱਕ ਤਲਿਆ ਜਿਹਾ ਮਿੱਠਾ ਜਿਹਾ ਤਲਿਆ ਜਿਹਾ।
ਗਾਈਸ ਆ ਵਿਆਹ ਵਾਲੀ ਬੂੰਦੀ ਆ ਗਈ, ਬਿਸਕੁਟ
ਤੇ ਇਹ ਆ ਕਿ ਸਪਰਿੰਗ ਰੋਲ ਤੇ ਉਹ ਵੀ ਬਾਰਾਂ ਵਜੇ ਤੋਂ ਬਾਅਦ ਮਿਲਣੇ।
ਸਾਰੇ ਖਾਣ ਲੱਗੇ।
ਉਹ ਆਂਹਦੇ ਸਮੋਸੇ ਮੰਗਾ ਲੈਨੇ।
ਅੱਛਾ ਹਮ, ਬੀਬੀ ਬੈਠੀ ਵਾ, ਮੰਮੀ ਨਹੀਂ ਖਾਂਦੇ ਵਾ। ਚਾਹ ਵੀ ਆ ਗਈ ਵਾ, ਸਾਰਾ ਕੁਝ ਆ ਗਿਆ ਵਾ। ਬੀਬੀ ਪਾਣੀ ਵੀ ਲੈਂਦਾ ਹੈ। ਤੇ ਅੱਜ ਕਿੱਥੇ ਆਏ ਮੰਮ ਜੀ?
ਨਾਨਕੇ।
ਠੀਕ ਆ। ਮੇਰੀ ਵੱਡੀ ਨਾਨੀ ਦਾ ਘਰ ਆ ਤੇ ਆ ਉਹਦੇ ਤੋਂ ਛੋਟੀ ਨਾਨੀ ਦਾ ਘਰ ਆ, ਉਹ ਸਭ ਤੋਂ ਛੋਟੀ ਨਾਨੀ ਦਾ ਆ ਆ ਜੀ ਸਾਡੇ ਤਿੰਨੇ ਘਰ। ਤੇ ਹੁਣ ਆਪਾਂ ਹੁਣ ਇਹਨਾਂ ਦੇ ਘਰ ਚੱਲੇ ਵਾਂ। ਇੱਕ ਬੰਨੇ ਚਾਹ ਪੀ ਲਈ ਵਾ ਗਾਈਸ, ਵੇਖ ਸਕਦੇ ਉਹ ਟੀਵੀ ਵੇਖਣ ਦੇ ਉਹ ਬਿਜ਼ੀ ਬੈਠੇ। ਤੇ ਗਾਈਸ ਆਇਆ ਜੀ ਆ ਮੇਰੇ ਨਾਨੀ ਆਇਆ ਜੀ। ਗਾਈਸ ਮੇਰੀ ਨਾਨੀ ਜਿਹੜੀ ਐਕਸਪਾਇਰ ਹੋ ਗਈ ਸੀ ਤੇ
ਫੇਰ ਦੁਬਾਰਾ ਬਣਾ ਕੇ ਲਿਆਂਦੇ।
ਵੇਖ ਸਕਦੇ ਗਾਇਸ, ਹੁਣ ਆਪਾਂ ਇੱਧਰ ਆ ਗਏ ਵਾਂ, ਮੰਮੀ ਪਾਪਾ ਨਹੀਂ ਤੇ ਇਹਨਾਂ ਨੇ ਵੀ ਕੁੱਤਾ ਰੱਖਿਆ ਇੱਕ ਗਾਇਸ।
ਆਏ ਨਹੀਂ ਆਏ। ਕੋਈ ਨਹੀਂ, ਬਾਅਦ ਚ ਆਉਂਦੇ ਆ, ਬਾਅਦ 'ਚ ਫੇਰ ਆ ਜਾਂਗੇ। ਬਹਿ ਜਾ ਕੋਈ ਬਾਥਰੂਮ ਬਹਿ ਜਾ, ਬਾਥਰੂਮ ਆਇਆ।
ਆ ਬਾਕੀ ਵਿਹੜਾ ਖੁੱਲਾ ਹੈ, ਆ ਇੱਕ ਰੂਮ ਆ ਇੱਧਰ। ਤੇ ਹੁਣ ਤੁਹਾਨੂੰ ਹੋਰ ਜਿੱਧਰ ਆ ਇਹਨਾਂ ਨੇ ਦੀਵਾਲੀ ਤੇ ਘਰ ਬਣਾਇਆ, ਵੇਖ ਸਕਦੇ। ਆਪਾਂ ਇੱਥੇ ਆ ਗਏ ਵਾਂ। ਹੈਲੋ,
ਤੂੰ ਵਲੌਗ ਬਣਾਉਣੇ ਤਾਂ ਸਾਰਾ ਦਿਨ ਇਹੋ ਕੰਮ ਕਰਦੇ ਰਹਿਣਾ।
ਪਾਪਾ ਮੇਰੇ ਚਾਹ ਪੀਂਦੇ ਨੇ। ਹੈਲੋ ਪਾਪਾ ਜੀ, ਹੈਲੋ ਕੀਚੂ, ਹੈਲੋ ਮਾਮਾ ਜੀ।
ਮਾਣਾ ਨਹੀਂ ਆ ਮੈਂ ਕਰਨਾ ਰੋਟੀ ਖਾ ਕੇ ਚਾਹ ਪੀਣੀ ਮੈਂ।
ਨਾ ਵੀਰ ਦੀ ਚਾਹ ਗਾਇਸ ਇੱਧਰ। ਕਿੱਥੋਂ ਘੁੰਮ ਫਿਰ ਰਹੇ ਸਾਰੇ?
ਹਾਂ, ਸਾਰਿਆਂ ਵੱਲੋਂ ਹੋਏ।
ਗਾਇਸ, ਇੱਥੇ ਹੈਗੇ ਚਾਰ ਪੰਜ ਘਰ ਹਨ ਘੁੰਮ।
ਗੈਸ ਇੱਥੇ ਹੈਗੇ ਸਾਡੇ ਚਾਰ ਪੰਜ ਘਰ ਚਾਚਿਆਂ ਦੇ, ਇਸ ਕਰਕੇ ਫਿਰ ਅਸੀਂ ਘੁੰਮ ਫਿਰ ਕੇ ਆ ਗਏ। ਹੁਣ ਰੋਟੀ ਇੱਥੇ ਲੱਗੇ ਖਾਣ ਆ ਗਏ।
ਹੂੰ ਹੈਲੋ ਭੂਈ ਜੀ।
ਹਾਂਜੀ।
ਇਹ ਆਪਾਂ ਦਹੀਂ ਆ ਮੂੰਗਰੇ ਵਾਲਾ। ਇਹ ਸਬਜ਼ੀ ਕਿਹੜੀ ਆ?
ਮਟਰ ਪਨੀਰ।
ਮਟਰ ਪਨੀਰ।
ਮਟਰ ਪਨੀਰ।
ਹਾਂ, ਮਟਰ ਪਨੀਰ ਆ, ਚੌਲ, ਸਲਾਦ। Hello daddy. ਤੇ ਰੋਟੀ ਲੱਗੀ ਖਾਣ ਤੇ ਗਾਇਸ ਨਹੀਂ ਰੋਟੀ ਲੱਥਣ ਦੇ ਪਈ ਵਾ, ਵੇਖ ਸਕਦੇ ਜੋ।
ਮੈਂ ਨਾ ਕਿੱਦਾਂ।
ਹੈਲੋ ਮਾਸੀ ਜੀ। ਤੇ ਹੁਣ ਰੋਟੀ ਖਾਣ ਲੱਗੇ ਤੇ ਰੋਟੀ ਖਾ ਕੇ ਗਾਇਸ ਤੁਹਾਨੂੰ ਮਿਲਦੀ ਮੈਂ ਬੈਕ ਟੂ ਵਲੌਗ। ਮੰਮੀ, ਹੁਣ ਆਪਾਂ ਕਿਹੜੀ ਨਾਨੀ ਵੱਲ ਜਾਣਾ ਹੈ?
ਹੁਣ ਛੋਟੀ ਵੱਲ ਬੈਠੇ ਆ, ਹੁਣ ਵੱਡੇ ਨਾਨੀ ਘਰ ਜਾਣੇ, ਪਾਪਾ ਨੇ ਸਾਡੇ ਘਰ।
ਹਾਂ, ਠੀਕ ਆ ਗਾਇਸ, ਮਿਲਦੇ ਗਾਇਸ ਤੁਹਾਨੂੰ ਹੁਣ ਉੱਧਰ ਜਾ ਕੇ। ਆਪਾਂ ਹੁਣ ਚੱਲੇ ਵਾਂ। ਬਾਏ ਗੋਲੂ, ਬਾਏ ਰੌਣਕ, ਬਾਏ। ਉਹਦਾ ਨਾਮ ਕੀ?
ਸ਼ਾਨੂ, ਲక్ష్ਮੀ।
ਲక్ష్ਮੀ, ਬਾਏ। ਗੱਡੀ ਨਿਕਲਣ ਲੱਗੀ ਸਾਡੀ
ਨਾਨੀ ਹਾਊਸ ਤੇ।
ਹੁਣ। ਮਾਸੀ ਆ ਵੇਖੋ ਆ ਗਈ। ਬਾਏ ਬਾਏ।
ਬਾਏ ਬਾਏ, ਜਾਓ ਜਾਓ।
ਸਾਰੇ ਜਣੇ ਖਲੋਤੇ ਗਾਇਸ।
ਆਵਾਜ਼ ਤੇ ਨਹੀਂ ਜਾਊਗੀ ਵਿੱਚ।
ਗਾਇਸ, ਚੱਲੇ ਆਪਾਂ, ਬਾਏ ਸਾਰਿਆਂ ਨੂੰ।
Bye bye.
Guys, ਗੱਡੀ ਨਿਕਲਣ ਦਾ ਪਈ ਵਾ।
ਉਹ ਕੀ ਤੂੰ ਵੀ ਬਾਏ ਦੇ ਕਰਨਾ। ਕੀਰਤ ਬਾਏ ਕਰ ਦੀਦੀ ਨੂੰ।
ਤੇ ਇੱਧਰ ਕੁੱਤਾ ਵਾ ਕੀਚੂ ਆ ਜੀ ਆ ਸਾਡਾ। ਬਾਏ ਬਾਏ ਸਾਰਿਆਂ ਨੂੰ।
ਬਾਏ। ਸਾਡੀ ਵੀਡੀਓ ਬਣਾਈ
ਗਲੀ ਆ ਜੀ ਇਹਨਾਂ ਦੀ ਤੇ ਆ ਕੁੱਤਾ ਆ।
ਨਾਨੀ ਹਾਊਸ ਦਿਖਾ ਦੇ ਦੋਵੇਂ।
ਲਾਸਟ ਵੇਲ ਨਾਨੀ ਹਾਊਸ ਸਭ ਆ, ਉਧਰ ਵੀ ਆ, ਇੱਧਰ ਵੀ ਆ, ਸਾਰੇ ਬੰਨੇ ਇਕੱਠੇ ਹੋਏ ਵਾ। ਮਿਲਦੇ ਬਾਅਦ ਚ ਤੁਹਾਨੂੰ। ਗਾਇਸ, ਆਪਾਂ ਚੱਲੇ ਵਾਂ। ਬਾਏ ਬਾਏ ਸਾਰਿਆਂ ਨੂੰ।
ਬਾਏ।
ਰਮਨ, ਟਾਟਾ।
ਬਾਏ ਬਾਏ ਸਾਰਿਆਂ ਨੂੰ। ਗਾਇਸ, ਆਪਾਂ ਚੱਲੇ ਹੁਣ ਤੇ ਸਾਰੇ ਗੱਡੀ ਦੁਆਲੇ ਹੋ ਗਏ ਇਕੱਠੇ।
ਕੀ ਤੂੰ ਵੀ ਆਈ ਗਾਂ ਜਾ। ਹਾਂ,
ਤੇ ਇੱਧਰ ਵੀ ਆ ਸਾਰੇ ਜਣੇ, ਪਿੱਛੇ ਵੀ ਖਲੋਤੇ ਵਾ।
ਬਾਏ।
ਇੱਧਰ ਜੋਤੀ ਮਾਸੀ ਖਲੋਤੀ ਵਾ, ਜੋਤੀ ਮਾਸੀ ਖਲੋਤੀ ਸਾਡੀ। ਤੇ ਸਾਡੀ ਲੱਗੀ ਗੱਡੀ ਤੁਰਨ
ਬਾਏ।
Bye bye.
ਤੇ ਆਪਾਂ ਹੁਣ ਲੱਗੇ ਐਂਡ ਕਰਨ ਵਲੌਗ ਦਾ। ਹੁਣ ਭੂਈ ਨੂੰ ਛੱਡਣ ਚੱਲੇ ਪਹਿਲਾਂ,
ਤੂੰ ਛੱਡ ਕੇ ਘਰ ਜਾਣਾ।
ਭੂਈ ਛੱਡ ਕੇ ਫਿਰ ਆਪਾਂ ਘਰ ਜਾਣਾ ਵਾ ਤੇ ਫਿਰ ਤੁਹਾਨੂੰ ਮਿਲਦੇ ਗਾਈਸ ਹੁਣ ਜਾ ਕੇ ਰਸਤੇ 'ਚ। ਹੁਣੀ ਸਾਨੂੰ ਛੱਡ ਗਏ ਵਾ, ਆਪਾਂ ਹੁਣ ਨਿਕਲਣ ਲੱਗੇ ਵਾ ਤੇ ਆਪਾਂ ਉਹਨਾਂ ਦੇ ਪਿੰਡ ਤੋਂ ਨਿਕਲਣ ਲੱਗੇ, ਰਾਜੀਆਂ ਪਿੰਡ ਆ ਉਹਨਾਂ ਦਾ।
ਚੱਲ ਗਏ।
ਤੇ ਅੱਜ ਦੀ ਹੋ ਗਈ ਸਾਡੀ ਵਲੌਗ ਇੱਥੋਂ ਐਂਡ ਕਰਦੇ ਆ ਆਪਾਂ। ਘੁੰਮ ਫੁੰਡ ਫਿਰ ਲਿਆ ਬਹੁਤ ਜ਼ਿਆਦਾ ਹੀ, ਅੱਜ ਆਪਾਂ ਥੱਕ ਗਏ ਆ ਤੇ ਫਿਰ ਆਪਾਂ ਜਾਂਦੇ ਆ ਜੀ ਰਸਤੇ 'ਚ ਤੁਹਾਨੂੰ। ਬਾਕੀ ਗਾਇਸ ਵਲੌਗ ਮਿਸ ਨਾ ਕਰਿਓ, ਵਲੌਗ ਸਾਰਾ ਹੀ ਵੇਖਿਓ ਤੇ ਮਿਲਦੇ ਆ ਜੀ ਤੁਹਾਨੂੰ ਹੁਣ ਗਾਇਸ ਜਾ ਕੇ ਅੱਗੇ।
ਤੇਲ ਮੈਨੂੰ ਲੱਗਦਾ ਮੁੱਕਣ ਹੀ ਵਾਲਾ ਵਾ।
ਏਸੀ ਨਾ ਚਲਾਓ ਫਿਰ।
ਬੰਦ ਕਰਤਾ ਮੈਂ।
ਤੇ ਗਾਇਸ ਤੁਹਾਨੂੰ ਹੁਣ ਮਿਲਦੇ ਆ ਜੀ ਅੱਗੇ ਜਾ ਕੇ।
ਇਹ ਹੱਥ ਰੱਖ ਦੇ ਉਹਨਾਂ ਦੇ।